ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਪਰਮ ਸਨਮਾਨ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਮੂਹ ਸਾਧ ਸੰਗਤ ਜੀ, ਆਪ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ, ਜੋ ਪਰਮੇਸ਼ਰ ਦੀ ਮਿੱਠੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਮੇਰਾ ਕਹਿਣ ਤੋਂ ਭਾਵ, ਆਪ ਇਸ ਵੇਲੇ ਸਾਰੇ ਜਣੇ ਰੱਬ ਦੀ ਮਿੱਠੀ ਨਿੱਘੀ ਗੋਦ ਦੇ ਵਿੱਚ ਸੁਭਾਇਮਾਨ ਹੋ। ਰੱਬ ਦੀ ਮਿੱਠੀ ਨਿੱਘੀ ਗੋਦ ਦੇ ਵਿੱਚ ਬੈਠ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰ ਰਹੇ ਹੋ। ਹੁਣ ਆਪ ਜੀ ਕਹੋਗੇ ਕਿ ਇਹ ਦਰਬਾਰ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕਾ ਹੈ ਅਤੇ ਜਨਮ ਦਿਹਾੜਾ ਬਾਬਾ ਜਸਵੰਤ ਸਿੰਘ ਜੀ ਮਹਾਂਪੁਰਖ ਜੀਆਂ ਦਾ ਮਨਾਇਆ ਜਾ ਰਿਹਾ, ਚੇਤਰ ਦੀ ਮੱਸਿਆ ਹੈ, ਇਸ ਸੰਬੰਧ ਵਿੱਚ ਸਮਾਗਮ ਚੱਲ ਰਿਹਾ ਹੈ ਤੇ ਆਪ ਜੀ ਨੇ ਕਹਿ ਦਿੱਤਾ ਕਿ ਰੱਬ ਦੀ ਮਿੱਠੀ ਨਿੱਘੀ ਗੋਦ ਦੇ ਵਿੱਚ ਆਪਾਂ ਬੈਠੇ ਹਾਂ, ਇਹ ਕਿਸ ਤਰ੍ਹਾਂ ਹੋ ਸਕਦਾ? ਯਾਦ ਰੱਖਿਓ, ਨਾ ਤੁਸੀਂ ਮੇਰੀ ਮੰਨੋ, ਨਾ ਕਿਸੇ ਵਿਦਵਾਨ ਦੀ, ਨਾ ਕੋਈ ਬਹੁਤਾ ਬ੍ਰਹਮ ਗਿਆਨੀ ਉਹਦੀ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛ ਲਈਏ ਵੀ ਸੱਚੇ ਪਾਤਸ਼ਾਹ ਜੀ, ਜਿੱਥੇ ਆਪਾਂ ਬਿਰਾਜਮਾਨ ਹਾਂ, ਬੈਠੇ ਹਾਂ, ਇਹ ਰੱਬ ਦੀ ਮਿੱਠੀ ਨਿੱਘੀ ਗੋਦ ਹੈ ਕਿ ਨਹੀਂ, ਪਰਮੇਸ਼ਰ ਦੀ ਮਿੱਠੀ ਨਿੱਘੀ ਗੋਦ ਹੈ ਕਿ ਨਹੀਂ? ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਵਾਬ ਦਿੰਦੇ ਨੇ, ਜਿਨ੍ਹਾਂ ਦੇ ਦਰਬਾਰ ਦੇ ਵਿੱਚ ਆਇਆ ਨਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਨੂੰ ਵੀ ਪਰਮੇਸ਼ਰ ਦਾ ਦਰਜਾ ਹੈ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕੇ ਚਰਨਾਂ ਦੀ ਧੂੜ ਨੂੰ ਸ਼ਿਵਜੀ ਵਰਗੇ ਵੀ ਲੋਚਦੇ। ਇਹ ਮੈਂ ਨਹੀਂ ਕਹਿੰਦਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਬ੍ਰਹਮ ਗਿਆਨੀ ਕੋ ਖੋਜੇ।